ਸੁਣੀ ਚੱਲਿਓ ਗੱਲ ਧਿਆਨ ਨਾਲ, ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਮੈਂ ਇਸ ਮੁੱਦੇ ਤੇ ਬੋਲਣਾ ਨਹੀਂ ਚਾਹੁੰਦਾ ਜੀ, ਕਿਉਂਕਿ ਮੁੱਦਾ ਆਂਦਾ ਧਰਮਾਂ ਤੇ, ਕਿਉਂਕਿ ਮੇਰੀ ਜ਼ੁਬਾਨ ਮਾੜੀ ਆ, ਜਿਹੜੇ ਮੈਨੂੰ ਕਾਫੀ ਟਾਈਮ ਤੋਂ ਦੇਖਦੇ ਉਹਨਾਂ ਨੂੰ ਪਤਾ, ਕਿਉਂਕਿ ਮੈਂ ਬੋਲਣ ਲੱਗੇ ਫਿਰ ਦੇਖਦਾ ਨਹੀਂ। ਹੁਣ ਬੰਦੇ ਨੇ ਮੇਰੀ ਮਿਹਨਤ ਤੇ ਕੀਤੀ ਮਿੱਟੀ ਪਲੀਤ, ਤੇ ਮੈਂ ਤਾਂ ਫਿਰ ਬੋਲੂੰਗਾ ਹੀ। ਉਹਨੇ ਮੇਰੇ ਤੋਂ ਖਾਧੀਆਂ ਗਾਲਾਂ। ਹੁਣ ਸੁਣੋ ਰਿਐਲਿਟੀ। ਉਹਨੂੰ ਮੈਂ ਫੋਨ ਲਾਇਆ, ਮੈਂ ਕਿਹਾ ਬਾਈ ਜੀ ਤੁਹਾਡਾ visa ਆ ਗਿਆ। ਕਹਿੰਦਾ ਬਾਈ ਜੀ ਮੈਨੂੰ ਪਤਾ ਹੀ ਸੀ ਮੇਰਾ visa ਆਣਾ। ਮੈਂ ਕਿਹਾ ਕਿਵੇਂ ਬਾਈ ਜੀ? ਕਹਿੰਦਾ ਫੋਨ ਕਰੀ, ਸਾਇਲੈਂਟ ਕਰੀ ਫੋਨ। ਕਹਿੰਦਾ ਬਾਈ ਜੀ ਸਾਡੇ ਬਾਬੇ ਆ ਸ਼ਾਇਦ ਪਤਾ ਨਹੀਂ ਪਟਿਆਲੇ ਖਣੀ ਹਰਿਆਣੇ ਦਾ, ਵੀ ਉਹਨਾਂ ਕੋਲ ਜਦੋਂ ਮੈਂ ਗਿਆ ਸੀ ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਤੇਰਾ visa ਆ ਜਾਣਾਗਾ, ਤੇ ਉਹਨਾਂ ਨੇ ਗਾਰੰਟੀ ਦਿੱਤੀ ਸੀ। ਫਿਰ ਮੈਂ ਕਿਹਾ ਬਾਈ ਉਹ ਬਾਬਾ ਦਿਖਾਓ ਤੁਸੀਂ, ਤੁਹਾਡਾ ਹੈ ਕਿਹੜਾ? ਉਹਨੇ ਮੈਨੂੰ ਭੇਜਿਆ ਉਹਦਾ ਇੰਸਟਾਗ੍ਰਾਮ ਦਾ ਪੇਜ, ਮੈਂ ਇੰਸਟਾਗ੍ਰਾਮ ਦਾ ਮੈਂਸ਼ਨ ਕੀਤੀ ਉਹਦੀ ਆਈਡੀ, ਤੇ ਤੁਹਾਨੂੰ ਮੈਂ ਵੀਡੀਓ ਵੀ ਦਿਖਾਊਂਗਾ, ਉਹਦੀ ਵੀਡੀਓ ਚੈੱਕ ਕਰ ਲਓ ਤੁਸੀਂ। ਵੀਡੀਓ ਚੈੱਕ ਕਰ ਲਿਆ ਨਾ ਤੁਸੀਂ? ਪਹਿਲੀ ਗੱਲ ਤਾਂ ਆਪਦਾ ਬਾਬਾ ਦੇਖ ਲਓ, ਪਹਿਲਾਂ ਸਾਲਾ ਟੈਂਪੂ ਸੀ। ਪਹਿਲੀ ਗੱਲ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ ਸੀ, ਹੁਣ ਸੁਣ ਲਓ ਮੇਰੀ ਗੱਲ। ਤੁਸੀਂ ਭੈਣ ਚੋ ਇਹੋ ਜਿਹੇ ਪਖੰਡਾਂ ਤੇ ਵਿਸ਼ਵਾਸ ਕਰਦੇ ਸਾਲਿਓ, ਮੇਰੀ ਮਿਹਨਤ ਨਹੀਂ ਦੇਖੀ ਤੂੰ। ਤੂੰ ਕਹਿੰਦਾ ਮੇਰੇ ਬਾਬੇ ਨੇ ਪਹਿਲਾਂ ਹੀ ਕਹਿਤਾ ਤੇਰਾ visa ਆ ਜਾਣਾ। ਫਿੱਟੇ ਲਾਹਨਤ ਆ ਤੁਹਾਡੇ ਤੋਂ ਭੈਣ ਚੋ, ਵੀ ਰੱਬ ਇੱਕੋ ਹੀ ਆ, ਉਹਨੂੰ ਤੁਸੀਂ ਛੱਡੀ ਬੈਠੇ ਆ, ਤੇ ਜਿਹੜੇ ਪਖੰਡੀ ਆ ਉਹਨੂੰ ਤੁਸੀਂ ਉਹਦਾ ਰੱਬ ਤੇ ਪਿਓ ਬਣਾਈ ਬੈਠੇ ਆ। ਸਮਝ ਗਏ ਨਾ? ਪਹਿਲਾਂ ਜਿਹਦੀ ਤੂੰ ਬਈ ਮੈਂ ਗੱਲ ਕਹਿਣਾ ਨਹੀਂ ਚਾਹੁੰਦਾ ਇਹ ਗੱਲ, ਬਹੁਤ ਉਹਨੂੰ ਬੰਦੇ ਨੇ ਦੇਖਦੇ। ਮੈਂ ਜਦੋਂ ਉਹਦਾ ਸੋਸ਼ਲ ਮੀਡੀਆ ਚੈੱਕ ਕੀਤਾ ਉਹ ਬੰਦੇ ਦਾ, ਮੈਂ ਕਿਹਾ ਦੇਖਿਆ ਸੀ ਹੈ ਕੌਣ ਬੰਦਾ। ਤੁਸੀਂ ਉਹਦੀ ਹਿਸਟਰੀ ਚੈੱਕ ਕਰ ਲਓ ਉਸ ਬੰਦੇ ਦੀ, ਉਹ ਬੰਦਾ ਹੈ ਕੌਣ ਤੇ ਕੀ ਚੀਜ਼ ਆ ਉਹ। ਤੁਸੀਂ ਭੈਣ ਚੋ ਇੱਕ ਨਾਰਮਲ ਜਿਹੇ ਬੰਦੇ ਨੂੰ ਜਿਹੜਾ ਗੇ ਆ ਵੀ ਆਹ ਵੀਡੀਓ ਚੈੱਕ ਕਰ ਲਓ, ਉਹ ਬੰਦਾ ਪਹਿਲਾਂ ਕਿਹਾ, ਅੱਜ ਉਹ ਬੰਦਾ ਥੋੜ੍ਹਾ ਜਿਹਾ ਡਰਾਮੇ ਜਿਹੇ ਕਰਨ ਲੱਗ ਗਿਆ, ਤੁਸੀਂ ਹੁਣ ਉਹਦੀ ਮਾਂ ਤੇ ਉਹਨੂੰ ਆਪਦਾ ਪਿਓ ਬਣਾ ਲਿਆ। ਐਸਾ ਨਾ ਤਾਂ ਭੈਣ ਚੋ ਮੇਰੇ ਖਿਆਲ ਨਾਲ ਮੈਂ ਹਜ਼ਾਰਾਂ ਵੀਜ਼ੇ ਲਵਾਤੇ ਤੇ ਸਾਲੇ ਤੁਹਾਡਾ ਬਾਬਾ ਤਾਂ ਵੱਡਾ ਮੈਂ ਹੀ ਆ। ਫਿਰ ਮੇਰੇ ਕਹਿਣ ਦਾ ਇਹੀ ਮਤਲਬ ਆ, ਰੱਬ ਇੱਕੋ ਹੀ ਆ, ਇੱਕੋ ਤੋਂ ਵਿਸ਼ਵਾਸ ਲੈ ਕੇ ਚੱਲੋ, ਠੀਕ ਆ ਨਾ? ਆਹ ਜਣੇ ਖਣੇ ਨੂੰ ਆਪਦਾ ਪਿਓ ਨਾ ਬਣਾਓ। ਦੂਜੀ ਗੱਲ, ਇੱਕ ਬੇਨਤੀ ਆ, ਜਿਹੜਾ ਵੀ ਬੰਦਾ ਇਹੋ ਜਿਹੇ ਬਾਬਿਆਂ ਨੂੰ ਮੰਨਦਾ ਵੀ ਮੇਰਾ ਬਾਬਾ visa ਲਵਾਉਂਦਾ, ਭੈਣ ਚੋ ਮੇਰੇ ਆਫਿਸ ਦੇ ਵਿੱਚ ਨਾ ਵੜਿਓ। ਸਿੱਧੀ ਜਿਹੀ ਗੱਲ ਆ। ਰੱਬ ਦੀ ਮਿਹਰ ਨਾਲ ਕੰਮ ਦੀ ਕਮੀ ਨਹੀਂ ਮੈਨੂੰ। ਜਿਨ੍ਹਾਂ ਦੇ ਮੈਂ ਵੀਜ਼ੇ ਲਵਾਏ ਆ ਦੇ ਭੈਣ ਭਰਾਵਾਂ ਦੇ, ਉਹਨਾਂ ਦੇ ਗਾਂਹ ਦੀ ਗਾਂਹ ਯਾਰ ਦੋਸਤ ਰਿਸ਼ਤੇਦਾਰ ਮੇਰੇ ਕੋਲ ਆਈ ਜਾਂਦੇ ਆ। ਆ ਜਿਹੜੇ ਤੁਹਾਡੇ ਵਰਗੇ ਬਾਬਿਆਂ ਨੂੰ ਮੰਨਦੇ ਆ ਨਾ, ਉਹ ਨਾ ਮੇਰੇ ਆਫਿਸ ਦੇ ਵਿੱਚ ਵੜਿਓ। ਪਹਿਲੀ ਗੱਲ ਸੁਣ ਲਓ। ਉਹਨੇ ਤਾਂ ਗਾਲਾਂ ਖਾਧੀਆਂ ਖਾਧੀਆਂ, ਨਾਲੇ ਮੈਂ ਸਟਿੱਕਰ ਪੱਟ ਕੇ ਸੁੱਟਿਆ ਵੀ ਆ ਲੈ ਦੇ ਬਾਬੇ ਤੋਂ ਸਟੈਂਪਿੰਗ ਲਵਾ ਲਾ, ਤੇਰਾ ਬਾਬਾ ਮੈਂ ਵੀ ਦੇਖਦਾ ਕਿਵੇਂ ਭੇਜਦਾ ਤੈਨੂੰ।
ਤੁਸੀਂ ਨਾ ਭੈਣ ਚੋ ਅੱਧੇ ਦੋਗਲੇ ਹੋ, ਨਾਲੇ ਤੁਹਾਨੂੰ ਹੀ ਪਤਾ ਬਾਬਿਆਂ ਦੀ ਹਿਸਟਰੀ ਕੀ ਰਹੀ ਆ, ਤੁਸੀਂ ਫਿਰ ਵੀ ਲਾਲਚ ਉਹਨਾਂ ਕੋਲ ਹੀ ਮਰਾਉਣ ਜਾਂਦੇ ਆ ਤੁਸੀਂ। ਫੇਰ ਮੈਂ ਰਿਪੀਟ ਕਰਨ ਜਾ ਰਿਹਾ, ਬੇਨਤੀ, ਨਾ ਆਇਓ ਮੇਰੇ ਕੋਲੇ। ਜਿਹੜੇ ਆਪਦੇ ਬਾਬੇ ਬੂਬੇ ਨੂੰ ਮੰਨਦੇ ਹੋ, ਉੱਥੋਂ ਹੀ ਜਾ ਕੇ ਥੱਪਾ ਲਵਾ ਲਓ ਆਪਦਾ। ਤੁਸੀਂ ਇੱਕ ਵਾਰੀ ਨਾ Immigration ਨੂੰ ਜਾ ਕੇ ਮਿਲ ਕੇ ਦੇਖੋ, ਆ ਸਾਰੇ ਜਿੰਨੇ ਵੀ ਬਾਬੇ ਹੁੰਦੇ ਆ ਨਾ, ਸਾਰਿਆਂ ਦੇ ਟਾਈ ਅਪ ਹੁੰਦੇ ਆ। ਬਾਈ ਜੀ, ਅਸੀਂ ਤਾਂ ਆਪਦੇ ਬੰਦੇ ਭੇਜਾਂਗੇ, ਤੁਸੀਂ visa ਲਵਾ ਕੇ ਦਿਓ, ਸਾਡਾ ਕਮਿਸ਼ਨ ਰੱਖਿਓ। ਤੁਸੀਂ ਇੱਕ ਵਾਰੀ ਪੁੱਛ ਕੇ ਤਾਂ ਦੇਖੋ Immigration ਵਾਲਿਆਂ ਨੂੰ, ਸਾਰਿਆਂ ਦੇ ਟਾਈ ਅਪ ਹੁੰਦੇ ਆ। ਤੁਸੀਂ, ਮੈਂ ਤਾਂ ਸੱਚੀ ਦੱਸਾਂ, ਜਿਹੜਾ ਰੱਬ ਨੂੰ ਨਹੀਂ ਮੰਨਦਾ ਨਾ, ਚਵਲਾਂ ਨੂੰ ਮੰਨਦਾ, ਉਹ ਸਾਲਾ ਹੈ ਹੀ ਹਰਾਮ ਦਾ। ਨਾ ਜਾਓ ਇਹਨਾਂ ਕੋਲੇ, ਮੇਰੀ ਬੇਨਤੀ ਆ। ਤੇ ਜਿਹੜੇ ਮੰਨਦੇ ਆ, ਉਹ ਮੇਰੇ ਆਫਿਸ 'ਚ ਨਾ ਵੜਿਓ, ਕਿਸੇ ਵੀ ਆਫਿਸ 'ਚ। ਅਸੀਂ ਬਈ ਇੱਕੋ ਹੀ ਰੱਬ ਨੂੰ ਮੰਨਦੇ ਉੱਪਰ ਬਸ। ਜਾਨ ਵੀ ਉਸੇ ਨੇ ਕੱਢਣੀ ਆ ਤੇ ਜਾਨ ਵੀ ਉਸੇ ਨੇ ਦੇਣੀ ਆ, ਸਮਝ ਗਏ? ਫੇਰ ਮੈਂ ਕਹਿਣ ਲੱਗਾ, ਜਿੰਨਾ ਵੀ ਮੇਰੇ ਭੈਣ ਭਰਾਵਾਂ ਨੇ ਬਾਹਰ ਜਾਣਾ ਆ, ਤੁਹਾਡੇ ਸਾਹਮਣੇ 25 ਵੀਜ਼ੇ, 24 25 ਮੈਂ ਗਿਣੇ ਨਹੀਂ, ਰਿਸੀਵ ਹੋਏ ਵਿਜ਼ਟਰ ਦੇ। ਪਹੁੰਚੋ ਮੇਰੇ ਆਫਿਸ ਦੇ ਵਿੱਚ ਤੇ ਤੁਹਾਨੂੰ ਭੇਜਦੇ ਆਪਾਂ ਬਾਹਰ। ਚਲੋ ਜੀ।